ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਪਣਾ ਬਲੌਗ ਦੇਖਣ ਵਾਲਿਆਂ ਨੂੰ। ਆਪਾਂ ਫਿਰਦੇ ਹੁਣ ਦਤੀਆ। ਦਤੀਆ ਝਾਂਸੀ ਤੋਂ ਹੈਗਾ 15-16 ਕਿਲੋਮੀਟਰ ਵੱਟ ਪਹਿਲਾਂ। ਇਹ ਕਿਲ੍ਹਾ ਦੇਖਣ ਲਈ ਆਏ ਹੋਏ ਆ ਆਪਾਂ, ਰਾਜਾ ਵੀਰ ਸਿੰਘ ਦਾ ਬਣਾਇਆ ਹੋਇਆ ਕਿਲ੍ਹਾ। ਕੱਲ੍ਹ ਆਪਾਂ ਦੇਖਿਆ ਸੀਗਾ ਝਾਂਸੀ ਦੇ ਵਿੱਚ ਜਹਾਂਗੀਰ ਮਹਿਲ, ਓਰਛਾ ਗਏ ਸੀ ਆਪਾਂ ਜਦੋਂ। ਓਰਛਾ ਝਾਂਸੀ ਤੋਂ 12-13 ਕਿਲੋਮੀਟਰ ਵਾਟ ਅੱਗੇ ਆ, ਦਤੀਆ ਪਿੱਛੇ ਆ। ਇਹ ਵੀ ਜਹਾਂਗੀਰ ਦਾ ਮਹਿਲ ਹੀ ਆ। ਇਹ ਮਹਿਲ ਵੀ ਰਾਜਾ ਵੀਰ ਸਿੰਘ ਨੇ ਬਣਾਇਆ।
ਸਾਹਮਣੇ ਇੱਥੇ ਟਿਕਟ ਕਾਊਂਟਰ ਆ, 20 ਰੁਪਏ ਟਿਕਟ ਆ ਤੇ ਇੱਧਰ ਦੀ ਰਸਤਾ ਹੈਗਾ ਇਹਦਾ। ਹੁਣ ਆਪਾਂ ਅੰਦਰ ਚੱਲਦੇ ਆਂ, ਅੰਦਰ ਜਾ ਕੇ ਦੇਖਦੇ ਆਂ ਸਾਰਾ ਮਹਿਲ ਇਹ। ਜਿਹੋ ਜਿਹਾ ਆਪਾਂ ਜਹਾਂਗੀਰ ਦਾ ਮਹਿਲ ਦੇਖਿਆ ਸੀਗਾ ਔਰਛਾ ਦੇ ਵਿੱਚ, ਇਹ ਵੀ ਉਹਦੇ ਵਾਂਗ ਹੀ ਬਣਿਆ ਹੋਇਆ। ਇਹ ਮਹਿਲ ਵੀ ਰਾਜਾ ਵੀਰ ਸਿੰਘ ਨੇ 1614 ਈਸਵੀ 'ਚ ਬਣਾਇਆ ਸੀ। ਇਹਦੀਆਂ 7 ਮੰਜ਼ਲਾਂ ਨੇ। ਰਾਜਾ ਵੀਰ ਸਿੰਘ ਬੰਦੋਲਾ। ਦਤੀਆ ਕਿਸੇ ਸਮੇਂ ਬੰਦੋਲਖੰਡ ਦਾ ਹਿੱਸਾ ਹੁੰਦਾ ਸੀ। ਬੰਦੋਲਖੰਡ ਜਿੱਥੇ ਆ ਕੇ ਬੰਦੋਲ ਵਸੇ ਨੇ। ਇਸ ਮਹਿਲ ਦੀਆਂ 7 ਮੰਜ਼ਲਾਂ ਨੇ, ਇਸ ਲਈ ਇਹਨੂੰ ਸਤਖੰਬਾ ਮਹਿਲ ਵੀ ਕਿਹਾ ਜਾਂਦਾ। 2 ਮੰਜ਼ਲਾਂ ਦੀਆਂ ਥੱਲੇ ਬਣੀਆਂ ਹੋਈਆਂ ਨੇ ਤੇ 5 ਮੰਜ਼ਲਾਂ ਤਾਂ ਨੇ। ਇਸ ਮਹਿਲ ਨੂੰ ਬਦਨਸੀਬ ਮਹਿਲ ਵੀ ਕਿਹਾ ਜਾਂਦਾ, ਕਿਉਂਕਿ ਇਹਦੇ 'ਚ ਕਦੇ ਵੀ ਕੋਈ ਰਾਜਾ ਰਿਹਾ ਨਹੀਂ ਗਿਆ। ਇਹ ਮੁੱਖ ਦਰਵਾਜ਼ਾ ਕਿਲ੍ਹੇ ਦਾ, ਇਹ ਉਸ ਸਮੇਂ ਦਾ ਹੀ ਬਣਿਆ ਹੋਇਆ, ਲਗਭਗ 400-450 ਸਾਲ ਪਹਿਲਾਂ ਦਾ ਬਣਿਆ ਹੋਇਆ ਦਰਵਾਜ਼ਾ। ਕਿਲ੍ਹੇ ਦੇ ਵਿੱਚ ਕਹਿੰਦੇ ਲਾਈਟਾਂ ਵੀ ਹੈ ਨਹੀਂ ਗੀਆਂ, ਹਨੇਰਾ ਕੀਤਾ ਹੋਇਆ ਪੂਰਾ। ਇੱਧਰੋਂ ਤਾਂ ਬੰਦ ਹੀ ਕਰੀ ਬੈਠਿਆ ਸਾਰਾ ਇਹ। ਸੀਮੈਂਟ ਦਾ, ਲੋਹੇ ਦਾ ਜਾਂ ਲੱਕੜ ਦਾ ਪ੍ਰਯੋਗ ਨਹੀਂ ਕੀਤਾ ਗਿਆ।
ਇਸ ਕਿਲ੍ਹੇ ਦੀ ਖਾਸੀਅਤ ਇਹ ਆ,
ਇੱਕ ਵੀ ਬਾਰ ਦਰਵਾਜ਼ਾ ਇਹਦਾ ਆਪਾਂ ਨੂੰ ਅੰਦਰ ਬਾਹਰ ਲੋਹੇ ਦਾ ਲੱਗਿਆ ਜਾਂ ਲੱਕੜ ਦਾ ਲੱਗਿਆ ਨਹੀਂ ਮਿਲਦਾ ਗਿਆ। ਅਤੇ ਜਾਲੀਆਂ ਜੂਲੀਆਂ ਜਿਹੀਆਂ ਲਾ ਕੇ ਇਹਨਾਂ ਨੇ ਹੁਣ ਰਾਹ ਬੰਦ ਕੀਤੇ ਹੋਏ ਆ। ਪਹਿਲੀਆਂ ਜਿਹੜੀਆਂ 2 ਮੰਜ਼ਲਾਂ ਨੇ ਉਹਦੇ 'ਚ ਬਹੁਤ ਹਨੇਰਾ ਤੇ ਤੀਜੀ ਮੰਜ਼ਿਲ 'ਤੇ ਮਾੜਾ ਮੋਟਾ ਆਪਾਂ ਨੂੰ ਚਾਨਣ ਦਿਸੂਗਾ। ਕਿਲ੍ਹੇ ਦੀ ਆਪਾਂ ਤੀਜੀ ਮੰਜ਼ਿਲ 'ਤੇ ਆ ਗਏ ਹਾਂ ਤੇ ਸਾਹਮਣੇ ਦਿਸਦਾ ਸ਼ਹਿਰ ਦਤੀਆ। ਇੱਧਰ ਚੱਲੀਏ, ਅੱਛਾ ਇੱਧਰੋਂ ਤਾਂ ਬੰਦ ਆ ਸਾਰਾ ਰਾਹ। ਇੱਧਰ ਚੱਲਿਆ ਜਵਾਕ ਜਿਹਾ, ਇੱਧਰ ਦੇਖਦੇ ਹਾਂ ਆਪਾਂ ਵੀ। ਥੱਲਿਓਂ ਤਾਂ ਸਾਰਾ ਹੀ ਬੰਦ ਕੀਤਾ ਹੋਇਆ, 2 ਮੰਜ਼ਿਲਾਂ ਦੀਆਂ ਪੂਰੀਆਂ ਬੰਦ ਕੀਤੀਆਂ ਹੋਈਆਂ ਨੇ। ਇੱਧਰ ਵੀ ਜਾਲੀ ਲੱਗੀ ਹੋਈ ਹੈ ਜਿਵੇਂ, ਇੱਧਰ ਅੱਗੇ ਰਾਹ ਜਾਂਦੇ ਪਰ ਸਾਰੇ ਬੰਦ ਕੀਤੇ ਹੋਏ ਆ।
ਇੱਧਰ ਨੂੰ ਚਾਨਣ ਜਿਹਾ ਪੈਂਦਾ, ਆਪਾਂ ਇੱਧਰ ਜਾ ਕੇ ਦੇਖਦੇ ਹਾਂ। ਹਾਂ, ਲੱਗਦਾ ਸਹੀ ਟਿਕਾਣੇ ਤੇ ਆ ਗਿਆ ਆਪਾਂ। ਇੱਧਰੋਂ ਖੁੱਲਦਾ ਸਾਰਾ ਕਿਲ੍ਹਾ ਇਹ, ਦੂਜਾ ਸਾਰਾ ਬੰਦ ਕੀਤਾ ਹੋਇਆ। ਆਪਾਂ ਲਾ ਰਹੇ ਹਾਂ ਪੂਰਾ madhyapardes ਦਾ ਟੂਰ, ਜਿਹਦੇ 'ਚ ਪੁਰਾਣੇ ਕਿਲ੍ਹੇ, ਪੁਰਾਣਾ ਮੰਦਿਰ ਬਹੁਤ ਨੇ madhyapardes ਦੇ ਵਿੱਚ। ਉਹ ਜੇ ਤੁਹਾਡੀ ਰੁਚੀ ਹੈਗੀ ਆ ਪੁਰਾਣੇ ਕਿਲ੍ਹੇ, ਪੁਰਾਣੇ ਮੰਦਿਰ ਵੇਖਣ ਦੇ ਵਿੱਚ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜ਼ਰੂਰ, ਲਾਈਕ, ਸ਼ੇਅਰ ਵੀਡੀਓ ਜੋ ਵੀ ਹੁੰਦਾ ਉਹ ਸਾਰਾ ਕੁਛ ਕਰ ਦਿਓ। ਜੇ ਤੁਸੀਂ ਦਤੀਆ ਆਉਣਾ ਤਾਂ ਦਤੀਆ ਗਵਾਲੀਅਰ ਤੋਂ ਜਿਹੜੀ ਝਾਂਸੀ ਨੂੰ ਟ੍ਰੇਨ ਜਾਂਦੀ ਆ, ਉਹ ਟ੍ਰੇਨ ਵੀ ਦਤੀਆ 'ਚ ਰੁਕਦੀ ਆ। ਜੇ ਤੁਸੀਂ ਬਾਏ ਰੋਡ ਆਉਣਾ, ਝਾਂਸੀ ਤੋਂ 18-19 ਕਿਲੋਮੀਟਰ ਵੱਟ ਪਹਿਲਾਂ ਗਵਾਲੀਅਰ ਝਾਂਸੀ ਰੋਡ 'ਤੇ ਆ।
ਬੁੰਦੇਲ ਵਾਸਤੂ ਸ਼ੈਲੀ ਦਾ ਬਣਿਆ ਹੋਇਆ ਕਿਲ੍ਹਾ ਇਹ। ਰਾਜਾ ਵੀਰ ਸਿੰਘ। ਆਪਾਂ ਫਿਰਦੇ ਹੁਣ ਇਹਦੀ ਚੌਥੀ ਮੰਜ਼ਿਲ ਤੇ।
ਇਸ ਮਹਿਲ ਨੂੰ ਸਤਖੰਡਾ ਮਹਿਲ ਵੀ ਕਿਹਾ ਜਾਂਦਾ ਕਿਉਂਕਿ ਇਹਦੀਆਂ 7 ਮੰਜ਼ਲਾਂ ਨੇ। ਇਸ ਮਹਿਲ ਨੂੰ ਬਦਨਸੀਬ ਮਹਿਲ ਵੀ ਕਿਹਾ ਜਾਂਦਾ ਕਿਉਂਕਿ ਇਸ ਮਹਿਲ ਦੇ ਵਿੱਚ ਕਿਤੇ ਵੀ ਕੋਈ ਰੁਕਿਆ ਨਹੀਂ ਗਿਆ, ਸਿਰਫ ਇੱਕ ਦਿਨ ਦੇ ਲਈ ਜਹਾਂਗੀਰ ਰੁਕਿਆ ਸੀ ਇੱਥੇ। ਉਸ ਤੋਂ ਇਲਾਵਾ ਇਹਨੂੰ ਵੀਰ ਸਿੰਘ ਪੈਲਸ ਵੀ ਕਿਹਾ ਜਾਂਦਾ। 1620 ਦੇ ਲਗਭਗ ਇਹ ਕਿਲ੍ਹਾ ਤਿਆਰ ਹੋਇਆ। ਸੱਤਵੀਂ ਮੰਜ਼ਿਲ ਕਿੱਥੇ ਹੈ ਜੀ? ਇਤਿਹਾਸ ਇਹਦਾ ਵੀ ਦੂਜਿਆਂ ਕਿਲ੍ਹਿਆਂ ਵਰਗਾ ਹੀ ਆ। ਵੀਰ ਸਿੰਘ ਦੀ ਦੋਸਤੀ ਸੀਗੀ ਜਹਾਂਗੀਰ ਦੇ ਨਾਲ, ਅਤੇ ਜਦੋਂ ਜਹਾਂਗੀਰ ਰਾਜਾ ਬਣ ਗਿਆ ਤਾਂ ਉਹਨੇ ਵੀਰ ਸਿੰਘ ਨੂੰ ਵੀ ਕੁਛ ਪਾਵਰਾਂ ਦੇ ਦਿੱਤੀਆਂ ਸੀਗੀਆਂ। ਵੀਰ ਸਿੰਘ ਨੂੰ ਬੰਦੋਲ ਦਾ ਰਾਜਾ ਬਣਾਤਾ ਸੀਗਾ ਅਤੇ ਉਹਦੇ ਸਵਾਗਤ ਦੇ ਵਿੱਚ ਵੀਰ ਸਿੰਘ ਨੇ ਕਿਲ੍ਹਾ ਬਣਾਇਆ ਸੀ।
ਇਸ ਕਿਲ੍ਹੇ ਦੇ ਵਿੱਚ ਦੋ ਮੰਦਰ ਬਣਾਏ ਹੋਏ ਆ ਤੇ ਇੱਕ ਮਸਜਿਦ ਬਣੀ ਹੋਈ ਆ। ਮੰਦਰ ਬਣਾਇਆ ਸੀ ਕਿਉਂਕਿ ਜਿਹੜੇ ਬੰਦੋਲ ਰਾਜੇ ਹੋਏ ਆ ਉਹ ਹਿੰਦੂ ਸੀ, ਤੇ ਬਣਾਇਆ ਸੀਗਾ ਇਹ ਜਹਾਂਗੀਰ ਦੇ ਲਈ, ਉਹਦੀ ਆਓ ਭਗਤ ਦੇ ਲਈ, ਤਾਂ ਉਹ ਮੁਸਲਮਾਨ ਸੀ। ਤਾਂ ਫਿਰ ਮੰਦਰ ਦੇ ਇਹਦੇ ਕਿਲ੍ਹੇ ਦੇ ਵਿੱਚ ਮਸਜਿਦਾਂ ਵੀ ਬਣੀਆਂ ਤੇ ਮੰਦਰ ਵੀ ਬਣੇ।
ਥੱਲੜੀਆਂ 5 ਮੰਜ਼ਲਾਂ ਬੰਦ ਨੇ ਇਹਦੀਆਂ, ਦੋ ਤਾਂ ਥੱਲੇ ਹੀ ਨੇਗੀਆਂ ਜਿਹੜੀਆਂ ਜ਼ਮੀਨ 'ਚ, ਉਹ ਵੀ ਬੰਦ ਆ, ਤਿੰਨ ਉੱਪਰਲੀਆਂ ਬੰਦ ਕੀਤੀਆਂ ਹੋਈਆਂ ਨੇ। ਸਿਰਫ ਉੱਪਰਲੀਆਂ ਦੋ ਮੰਜ਼ਲਾਂ ਜਿਹੜੀਆਂ ਟੂਰਿਸਟਾਂ ਵਾਸਤੇ ਖੁੱਲ੍ਹੀਆਂ ਨੇ, ਛੇਵੀਂ ਅਤੇ ਸੱਤਵੀਂ ਮੰਜ਼ਿਲ। ਆਪਾਂ ਹੁਣ ਤਾਂ ਚੱਲਦੇ ਹਾਂ, ਤਾਂ ਜਾ ਕੇ ਵੀ ਦੇਖਦੇ ਹਾਂ ਇਹਦਾ ਕੀ ਮਾਹੌਲ ਆ। ਇਸ ਕਿਲ੍ਹੇ ਨੂੰ ਬਣਾਉਣ ਦੇ ਵਿੱਚ ਗੁੜ ਹੋ ਗਿਆ, ਜਿਵੇਂ ਅਲਸੀ ਹੋ ਗਈ, ਇਮਲੀ ਹੋ ਗਈ, ਇਹੋ ਜਿਹੀਆਂ ਚੀਜ਼ਾਂ ਦਾ ਬਹੁਤ ਇਸਤੇਮਾਲ ਕੀਤਾ ਗਿਆ।
ਜਿੰਨੀਆਂ ਵੀ ਪੇਂਟਿੰਗਾਂ ਹੋਈਆਂ ਨੇ, ਉਹ ਲਗਭਗ ਫੁੱਲਾਂ ਦੇ ਰੰਗ ਨੇ ਸਾਰੇ। ਤੇ ਜਿਹੜੀ ਇਹਦੇ 'ਚ ਆਹ ਜਿਹੜੀ ਉੱਪਰਲੀ ਕੰਧਾਂ ਦੀ ਉੱਪਰਲੀ ਪਰਤ ਆ, ਇਹ ਸਾਰਾ ਚੂਨਾ, ਇਹਦੇ ਲਈ ਸੰਖ ਪੀਸ ਕੇ ਬਣਾਇਆ ਸੀ ਜਾਂ ਕੁਝ ਖਾਸ ਕਿਸਮ ਦੇ ਪੱਥਰ। ਹਰੇਕ ਕਿਲ੍ਹੇ ਦੀ ਬਣਤਰ ਲਗਭਗ ਇੱਕੋ ਜਿਹੀ ਹੁੰਦੀ ਆ। ਹਰੇਕ ਦੇ ਵਿੱਚ ਦੀਵਾਨੇ ਆਮ, ਦੀਵਾਨੇ ਖਾਸ, ਰਾਣੀਆਂ ਤੇ ਰਾਜਿਆਂ ਦੇ ਕਮਰੇ, ਰਸੋਈ, ਡਾਈਨਿੰਗ ਰੂਮ, ਇਹੋ ਜਿਹਾ ਕੁਛ ਹੁੰਦਾ ਤੇ ਉਹ ਸਾਰਾ ਕੁਛ ਇਹਦੇ 'ਚ ਵੀ ਹੈਗਾ। ਇੱਧਰੋਂ ਆਪਾਂ ਨਿਕਲ ਕੇ ਆਏ ਆ, ਜਿਹੜੀ ਸਭ ਤੋਂ ਥੱਲੇ ਵਾਲੀ ਮੰਜ਼ਿਲ ਆ, ਉੱਥੇ ਬਣਿਆ ਹੋਇਆ ਦੀਵਾਨੇ ਆਮ, ਉਦੋਂ ਉੱਪਰ ਬਣਿਆ ਹੋਇਆ ਦੀਵਾਨੇ ਖਾਸ। ਹੁਣ ਆਪਾਂ ਇਹਦੀਆਂ ਪੌੜੀਆਂ ਭਾਲੀਏ ਕਿੱਧਰ ਨੂੰ ਆ। ਇਸ ਕਿਲ੍ਹੇ ਦੇ ਵਿੱਚ ਕਹਿੰਦੇ ਜਦੋਂ ਦਾ ਇਹ ਬਣਿਆ ਹੋਇਆ, ਉਦੋਂ ਵੀ ਐਂ ਹਨੇਰਾ ਹੁੰਦਾ ਸੀਗਾ। ਥੱਲੜੀਆਂ ਦੋ ਮੰਜ਼ਿਲਾਂ ਦੇ ਵਿੱਚ ਬਣੀ ਹੋਈ ਆ ਭੂਲ ਭੁਲੱਈਆ। ਭੂਲ ਭੁਲੱਈਆ ਮਤਲਬ ਇੱਕ ਜਿਵੇਂ ਪਜ਼ਲ ਗੇਮ ਜਿਹੀ ਹੁੰਦੀ ਆ, ਅਲੱਗ ਕਿਸਮ ਦੇ ਰਸਤੇ ਹੁੰਦੇ ਆ ਜਿਹੜੇ ਹਰੇਕ ਬੰਦੇ ਦੀ, ਮਤਲਬ ਹਰੇਕ ਬੰਦਾ ਰਾਹ ਲੱਭ ਕੇ ਤੁਰ ਫਿਰ ਨਹੀਂ ਸਕਦਾ ਉੱਥੇ। ਉਹ ਜਿਹੜੇ ਬੰਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਹੀ ਪਤਾ ਹੁੰਦਾ ਰਾਹਾਂ ਦਾ। ਮੈਨੂੰ ਤਾਂ ਇੱਥੇ ਭੂਲ ਭੁਲੱਈਆ ਬਣ ਗਈ। ਪੌੜੀਆਂ ਕਿੱਥੇ ਆ ਭਾਈ ਤੁਹਾਡੀਆਂ? ਜਿੱਧਰੋਂ ਆਪਾਂ ਆਏ ਉੱਧਰ ਹੀ ਹੋਣਗੀਆਂ।
ਆ ਬਣੀਆਂ ਹੋਈਆਂ ਨੇ ਇਹਦੇ ਉੱਪਰ ਪੇਂਟਿੰਗਾਂ, ਇਹਨੂੰ ਕਹਿੰਦੇ ਆ ਬੰਦੋਲ ਪੇਂਟਿੰਗਾਂ। ਇਹਦੇ 'ਚ ਜਿੰਨੇ ਵੀ ਰੰਗ ਨੇ, ਉਹ ਵੱਖ-ਵੱਖ ਫੁੱਲਾਂ ਤੋਂ ਲਏ ਹੋਏ ਰੰਗ ਨੇ। ਜਿਹੜੇ ਇਹਨਾਂ ਦੇ ਕੱਪੜੇ ਪਾਏ ਹੋਏ ਆ, ਇਹ ਸਾਰੇ ਬੰਦੋਲ ਨੂੰ ਹੀ ਰਿਪਰੈਜ਼ੈਂਟ ਕਰਦੇ ਆ। ਨੇੜੇ ਕਰਕੇ ਦੇਖੀਏ ਆਪਾਂ, ਦਿਸੂ ਆਪਾਂ ਨੂੰ ਕੁਛ ਤਾਂ। ਵੱਖ-ਵੱਖ ਪਹਿਰਾਵੇ ਨੇ, ਹਰੇਕ ਫੁੱਟ ਦੇ ਵਿੱਚ ਵੱਖ-ਵੱਖ ਰੰਗ ਨੇ। ਇਹ ਪੇਂਟਿੰਗ ਛੱਤ ਤੇ ਬਣੀ ਹੋਈ ਆ। ਬਹੁਤ ਵੱਡਾ ਚੌੜਾ ਕੰਮ ਹੈ ਇਹ। ਆਹ ਕੁਛ ਛੱਤਾਂ ਖਰਾਬ ਹੋਈਆਂ ਪਈਆਂ ਨੇ ਤੋਂ। ਇੱਧਰ ਆਪਾਂ ਸਿਰੇ ਤੱਕ ਜਾ ਕੇ ਦੇਖੀਏ ਤਾਂ ਸਾਹਮਣੇ ਆਪਾਂ ਨੂੰ ਦਿਸੂਗਾ ਸਾਰਾ ਸ਼ਹਿਰ। ਇੱਧਰਲੇ ਸਿਰੇ ਤੋਂ ਆਪਾਂ ਤੁਰ ਕੇ ਜਾਂਦੇ ਹਾਂ ਦੂਜੇ ਸਿਰੇ ਤੱਕ। ਚਾਰ ਚੁਫੇਰੇ ਇਹੋ ਜਿਹੇ ਵੱਡੇ ਹਾਲ ਕਮਰੇ ਬਣਾਏ ਹੋਏ ਆ। ਜੇ ਤੁਸੀਂ ਇਹ ਕਿਲ੍ਹਾ ਘੁੰਮਣਾ ਤਾਂ 3 ਤੋਂ 4 ਘੰਟੇ ਲੱਗ ਜਾਂਦੇ ਆ, ਜੇਕਰ ਆਪਾਂ ਵਧੀਆ ਪੂਰੀ ਰੀਝ ਦੇ ਨਾਲ ਘੁੰਮੀਏ ਤਾਂ।
ਸਾਹਮਣੇ ਫਿਰ ਬੰਦ ਕੀਤਾ ਹੋਇਆ। ਹੁਣ ਆਪਾਂ ਚੱਲਦੇ ਹਾਂ ਤਾਂਹ ਵਾਲੀ ਮੰਜ਼ਿਲ ਤੇ। ਆ ਸਾਹਮਣੇ ਪੌੜੀਆਂ ਨੇ, ਉੱਪਰ ਜਾ ਕੇ ਦੇਖਦੇ ਹਾਂ। ਓਏ ਹੋਏ, ਕਿਲਿਆਂ ਦੇ ਨਾ ਬਾਹਰ ਬੜੇ ਛੋਟੇ ਹੁੰਦੇ ਆ। ਇਹ ਬਣੇ ਹੋਏ ਆ ਆਲੇ ਸਮਾਨ ਰੱਖਣ ਨੂੰ, ਦੀਵੇ ਰੱਖਣ ਨੂੰ, ਮਿਸਾਲਾਂ ਰੱਖਣ ਨੂੰ। ਇਹ ਥੱਲੇ ਅੰਗਰੇਜ਼ ਹੋਰੀ ਫਿਰਦੇ ਆ, ਇਹ ਵੀ ਦੇਖਣ ਆਏ ਆ। ਅੰਗਰੇਜ਼ਾਂ ਨੂੰ ਬਹੁਤ ਸ਼ੌਂਕ ਹੁੰਦਾ ਇਹੋ ਜਿਹਾ ਕੁਝ ਦੇਖਣ ਦਾ। ਅੰਦਰ ਤਾਂ ਇਹਦੇ ਹਨੇਰਾ ਹੀ ਆ, ਬਾਹਰੋਂ ਦੇਖਣ ਵਾਲਾ। ਇਹ ਮਹਿਲ ਵੇਖ ਕੇ ਪਤਾ ਲੱਗਦਾ ਕਿ ਇਹਦੇ 'ਚ ਕਦੇ ਕੋਈ ਰਿਹਾ ਨਹੀਂ ਗਿਆ, ਕਿਉਂਕਿ ਜੇ ਇੱਥੇ ਰਾਜੇ ਰਹਿਣਗੇ ਤਾਂ ਇਤਿਹਾਸ ਹੋਊਗਾ। ਬਣਾ ਕੇ ਛੱਡਤਾ ਬਸ ਇਹਦਾ, ਵਿਹਲੇ ਹੀ ਪਿਆ ਉਦੋਂ ਦਾ। ਸੋ ਆਹ ਇਹਦੀ ਮੁੱਖ ਬਿਲਡਿੰਗ ਆ ਸਾਹਮਣੇ ਵਾਲੀ। ਜੇ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਤੁਹਾਨੂੰ ਵੀ ਲੱਗਦਾ ਹੋਊਗਾ ਕਿ ਇੱਥੇ ਲੱਗਦਾ ਨਹੀਂ ਕਦੇ ਕੋਈ ਰਿਹਾ ਹੋਊਗਾ, ਇੰਨੀ ਸੁੰਨ ਪਸਰੀ ਹੋਈ ਹੈ ਇੱਥੇ। ਆਹ ਪੇਂਟਿੰਗਾਂ ਨੇ, ਇਹ ਖਰਾਬ ਹੋ ਚੁੱਕੀਆਂ ਸਮੇਂ ਨਾਲ ਸਾਰੀਆਂ, ਕਾਲਸੀ ਬਣ ਗਈਆਂ ਜਮਾਂ। ਇਹ ਪਹਿਲਾਂ ਇੱਥੇ ਸਾਰੇ ਪੇਂਟਿੰਗਾਂ ਕੀਤੀਆਂ ਹੋਈਆਂ ਸੀਗੀਆਂ। ਤੇ ਇੱਥੇ ਕੋਈ ਆਸ਼ਕਬਾਜੀ ਵੀ ਪੁੱਜਿਆ ਹੋਇਆ, ਆਈ ਲਵ you ਕੇ। ਠੀਕ ਆ ਬਾਈ। ਹੁਣ ਆਪਾਂ ਤਾਂਹ ਜਾਣ ਨੂੰ ਹੋਰ ਪੌੜੀਆਂ ਭਾਲੀਏ ਕਿੱਥੇ ਆ। ਇੱਕ ਤਾਂ ਬੰਦ ਹੀ ਬੜੇ ਥਾਂ ਤੋਂ ਕੀਤਾ ਪਿਆ ਇਹ, ਜਿੰਦਰੇ ਲਾਏ ਪਿਆ ਸਾਰੇ ਨੂੰ। ਇੱਧਰ ਵੇਖੀਏ ਜੇ ਇੱਧਰ ਮਿਲ ਜੇ ਤਾਂ ਕੋਈ, ਪਰ ਮੈਨੂੰ ਲੱਗਦਾ ਨਹੀਂ ਕਿ ਇੱਧਰ ਪੌੜੀਆਂ ਹੋਣਗੀਆਂ। ਇੱਧਰ ਫਿਰਦੇ ਆ ਅੰਗਰੇਜ਼ ਤੇ ਉਹਨਾਂ ਦੇ ਨਾਲ ਗਾਈਡ। ਆਪਣੇ ਨਾਲੋਂ ਤਾਂਹ ਆਪਾਂ ਵੀ ਚੱਲਦੇ ਆ। ਤੜਕੇ 7 ਵਜੇ ਆ ਕੇ ਨਾ ਸਦਿਆਂ ਡਰੋਨ ਨਾਲ ਸ਼ਾਟ ਲਵਾਂਗੇ ਇਹਦੇ, ਫਿਰ ਗੱਲ ਬਣੂਗੀ। ਕਿਲ੍ਹਾ ਖੁੱਲ੍ਹਣ ਤੋਂ ਪਹਿਲਾਂ ਪਹਿਲਾਂ ਆਪਾਂ ਕੰਮ ਮੁਕਾ ਦਿਆਂਗੇ, ਆਪਾਂ ਨੂੰ ਤਾਂ ਇਹ ਪਰਮਿਸ਼ਨ ਨਹੀਂ ਦਿੰਦੇ ਗੇ।
ਹੁਣ ਆਪਾਂ ਇਸ ਕਿਲ੍ਹੇ ਦੀ ਜਮਾਂ ਛੱਤ ਤੇ ਆ ਗਏ, ਟੌਪ। ਇੱਧਰ ਜਾਣ ਨੂੰ ਤਾਂ ਰਾਹ ਹੈ ਨਹੀਂ ਮੈਨੂੰ ਲੱਗਦਾ, ਬਸ ਆਪਾਂ ਇੱਥੋਂ ਤੱਕ ਹੀ ਆ ਸਕਦੇ ਹਾਂ। ਜਦੋਂ ਮੈਂ ਆਇਆ ਸਵੇਰੇ, ਉਦੋਂ ਕੋਈ ਵੀ ਗਾਈਡ ਹੈ ਨਹੀਂ ਸੀਗਾ। ਨਹੀਂ ਮੇਰਾ ਇਰਾਦਾ ਸੀਗਾ ਵੀ ਇੱਕ ਗਾਈਡ ਲੈ ਕੇ ਘੁੰਮਾਂਗੇ ਨਾਲ, ਪਰ ਮੈਨੂੰ ਹੁਣ ਲੱਗਦਾ ਵੀ ਚੰਗਾ ਹੀ ਹੋ ਗਿਆ। ਗਾਈਡ ਨੇ 500-700 ਰੁਪਇਆ ਲੈ ਲੈਣਾ ਸੀਗਾ ਤੇ ਦੱਸਣਾ ਉਹਨੇ ਇਹੀ ਸੀਗਾ ਵੀ ਆਹ ਬੰਦੇਲ ਪੇਂਟਿੰਗਾਂ ਨੇ, ਆਹ ਬਿਲਡਿੰਗ ਬਣੀ ਹੋਈ ਆ, ਲਾਲ ਪੱਥਰ ਲੱਗਿਆ ਹੋਇਆ। ਉਹ ਆਪਾਂ ਇੰਨੇ ਕੁ ਕਿਲ੍ਹੇ ਘੁੰਮ ਲਏ, ਹੁਣ ਲਗਭਗ ਮੋਟਾ ਮੋਟਾ ਜਿਹਾ ਹਿਸਾਬ ਤਾਂ ਆਪਾਂ ਨੂੰ ਵੀ ਆ ਗਿਆ। ਹੁਣ ਆਪਾਂ ਇਸ ਕਿਲ੍ਹੇ ਦਾ ਪੂਰਾ ਗੇੜਾ ਦੇ ਦਈਏ, ਇੱਕ ਕਸਰ ਨਾ ਰਹਿ ਜੇ ਕੋਈ। ਸੋਹਣਾ ਬਣਿਆ ਹੋਇਆ ਕਿਲ੍ਹਾ ਇਹ। ਇਤਿਹਾਸ ਤਾਂ ਇਹਦਾ ਉਹੀ ਆ ਜਿਹੜਾ ਔਰਛ ਵਾਲੇ ਕਿਲ੍ਹੇ ਦਾ ਸੀਗਾ, ਪਰ ਉਦੋਂ ਬਣਿਆ ਸੋਹਣਾ। ਆਪਾਂ ਹੁਣ ਜਮਾਂ ਉੱਚੇ ਫਿਰਦੇ ਹਾਂ ਤਾਂ ਇੱਥੋਂ ਪੂਰਾ ਕਿਲ੍ਹਾ ਦਿਸਦਾ। ਕਿਲ੍ਹਾ ਸੋਹਣਾ ਤਾਂ ਬਹੁਤ ਆ ਇਹ, ਵਿਲੱਖਣਤਾ ਤਾਂ ਇਹ 'ਚ ਹੈਗੀ ਆ, ਪਰ ਉਹ ਸੁੰਨਾ ਜਿਹਾ ਲੱਗਦਾ। ਇੱਥੋਂ ਆਪਾਂ ਕੋਸ਼ਿਸ਼ ਕਰਦੇ ਹਾਂ ਜੇ ਆਪਣੇ ਫਰੇਮ ਦੇ ਵਿੱਚ ਸਾਰਾ ਕਿਲ੍ਹਾ ਆ ਗਿਆ ਤਾਂ, ਕਿਉਂਕਿ ਆਪਾਂ ਇੱਕ ਚੁੰਡ ਜਿਹੀ 'ਚ ਖੜ੍ਹੇ ਹਾਂ। ਲੱਗਦਾ ਬਣੂਗਾ ਕੰਮ। ਇਹ ਬੁਰਜੀਆਂ ਲੱਗੀਆਂ ਹੋਈਆਂ, ਇਹ ਸਾਰਾ ਲਾਲ ਪੱਥਰ ਆ। ਜਿਵੇਂ ਮੈਂ ਅੱਗੇ ਵੀ ਦੱਸਿਆ, ਇਸ ਪੂਰੇ ਕਿਲ੍ਹੇ ਦੇ ਵਿੱਚ ਕਿਤੇ ਵੀ ਲੋਹੇ ਦੀ, ਲੱਕੜ ਦੀ, ਸੀਮੈਂਟ ਦੀ ਵਰਤੋਂ ਨਹੀਂ ਕੀਤੀ ਗਈ। ਹੁਣ ਆਪਾਂ ਚੱਲਦੇ ਹਾਂ ਤੇ ਇੱਕ ਵਾਰੀ ਲਾਸਟ ਕਲਿੱਪ ਲੈਂਦੇ ਹਾਂ ਇਹਦਾ ਸਵਾਰ ਕੇ।
ਬਰਾਂਡੇ ਬਣੇ ਹੋਏ ਆ ਇਹਦੇ ਚਾਰ ਚੁਫੇਰੇ। ਆਪਾਂ ਹੁਣ ਜਮਾਂ ਥੱਲੇ ਗਰਾਊਂਡ ਫਲੋਰ ਤੇ ਆ, ਇੱਥੋਂ ਬਾਹਰ ਹੀ ਨਿਕਲਾਂਗੇ ਬਸ।
ਅੱਜ ਆਪਣਾ ਰੂਟ ਨੇੜੇ ਨੇੜੇ ਜਿਹੀ ਆ, ਝਾਂਸੀ ਦੇ 12, 15, 20 ਕਿਲੋਮੀਟਰ ਦੇ ਵਿੱਚ ਵਿੱਚ ਪੰਜ ਚਾਰ ਥਾਵਾਂ ਨੇ। ਇੱਕ ਦਿਨ ਦਾ ਟੂਰ ਬਣਦਾ ਇਹ, ਉਹ ਦੇਖਦੇ ਆ। ਪਹਿਲਾਂ ਆਪਾਂ ਸਭ ਤੋਂ ਪਹਿਲਾਂ ਦਾਤੀਆ ਆਏ ਸੀ। ਹੁਣ ਦਾਤੀਆ ਦੇ ਵਿੱਚ ਹੀ ਇੱਕ ਹੋਰ ਮੰਦਿਰ ਹੈਗਾ, ਉੱਥੇ ਕਿਲ੍ਹਾ ਵੀ ਹੈਗਾ, ਇਸੇ ਰਾਜੇ ਦਾ ਕਿਲ੍ਹਾ ਬਣਿਆ ਹੋਇਆ ਉੱਥੇ। ਉਧਰ ਨੂੰ ਚੱਲਦੇ ਹਾਂ।
ਦਤੀਆ ਦਾ ਮਹਿਲ ਦੇਖ ਲਿਆ, ਹੁਣ ਆਪਾਂ ਇੱਥੋਂ ਚੱਲਦੇ ਹਾਂ ਵਾਪਸ ਝਾਂਸੀ। ਝਾਂਸੀ ਜਾ ਕੇ ਮਨ ਜਿਹਾ ਬਣਾਉਣੇ ਆ ਵੀ ਅੱਜ ਆਪਾਂ ਅੱਗੇ ਖਜੁਰਾਹੋ ਨੂੰ ਚੱਲੀਏ ਕਿ ਕਿਸੇ ਹੋਰ ਪਾਸੇ ਨੂੰ ਚੱਲੀਏ। ਗਵਾਲੀਅਰ ਤੇ ਝਾਂਸੀ ਵਾਲੇ ਮੇਨ ਹਾਈਵੇ ਤੋਂ ਆਪਾਂ ਹੋ ਗਏ ਆ ਪਿੰਡਾਂ ਵਾਲੇ ਰਾਹਾਂ 'ਚ। ਕੁਛ ਨਹੀਂ, ਬਸ ਪਿੰਡ ਦੇਖਣ ਨੂੰ ਜੀਅ ਕੀਤਾ ਤੇ ਲਿੰਕ ਰੋਡ ਤੇ ਮੋਟਰਸਾਈਕਲ ਪਾ ਲਿਆ। ਅੱਜ ਆਪਾਂ ਵਿਹਲੇ ਆ, ਲਿਖਣ ਪੜ੍ਹਨ ਵਾਲਾ ਕੰਮ ਕਰ ਲਿਆ, ਰੂਟ ਬਣਾ ਲਿਆ ਅਗਲਾ, ਤੇ ਹੁਣ ਆਪਾਂ ਪਿੰਡ ਦੇਖਦੇ ਹਾਂ। ਝਾਂਸੀ ਦੇ ਆਸੇ ਪਾਸੇ 50 ਕਿਲੋਮੀਟਰ ਬਾਅਦ ਮੋਟਰਸਾਈਕਲ ਤੋਰਦੇ ਹਾਂ, ਆਥਣੇ ਪਹੁੰਚ ਜਾਂਗੇ ਕਮਰੇ। ਕਰਿਆਨਾ ਸਟੋਰ ਤੇ ਪੱਕੇ ਮਕਾਨ ਪਾਏ ਹੋਏ ਆ। ਜਦੋਂ ਆਪਾਂ ਖੇਤਾਂ ਵਿੱਚ ਲੰਘਾਂਗੇ ਤਾਂ ਫਿਰ ਆਪਾਂ ਨੂੰ ਇਹ ਵੀ ਪਤਾ ਲੱਗ ਜਾਊਗਾ ਕਿ ਇਹ ਫਸਲਾਂ ਕੀ ਬੀਜਦੇ ਆ। ਬੁੜੀਆਂ ਦੇ ਸਾਰੀਆਂ ਦੇ ਸਾੜੀਆਂ ਲੱਗੀਆਂ ਹੋਈਆਂ ਨੇ। ਤਾਂ ਆਪਣੇ ਅੱਗੇ ਨਹਿਰ ਆ ਗਈ ਇੱਕ ਬੜੀ ਸੋਹਣੀ। ਮਾਤਾ ਕੱਪੜੇ ਧੋ ਰਹੀ ਆ, ਅੱਡੀਆਂ ਕੂਚ ਰਹੀ ਆ। ਅੱਛਾ, ਇਹ ਪਾਣੀ ਇੱਧਰ ਨੂੰ ਜਾਈ ਜਾਂਦਾ। ਮੈਂ ਹੁਣ ਤੱਕ ਜਿੰਨਾ ਕੁ madhyapardes ਘੁੰਮਿਆ, ਮੈਨੂੰ ਨਹਿਰਾਂ, ਸੂਏ, ਕੱਸੀਆਂ ਇਹ ਬਹੁਤ ਦਿਸੇ ਆ। ਇਹਦੇ ਹਿਸਾਬ ਨਾਲ ਪਾਣੀ ਚੰਗਾ ਹੈ ਇੱਥੇ, ਵਧੀਆ ਨਹਿਰੀ ਪਾਣੀ ਬਹੁਤ ਆ। 8.764, ਯਾਨੀ ਕਿ 8 ਕਿਲੋਮੀਟਰ ਵਾਟ ਆ। ਇਹ ਕਿਹੜਾ ਪਿੰਡ ਆ? ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ। ਮਾਰਗ ਦਾ ਨਾਮ ਹੈਗਾ ਫੂਲਰਾ ਸੇ ਪਰਾਸਰੀ ਤੇ ਲੰਬਾਈ ਹੈਗੀ 8 ਕਿਲੋਮੀਟਰ ਵਾਟ। ਜ਼ਿਲ੍ਹਾ ਦਤੀਆ, ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ, ਮਾਰਗ ਫੂਲਰਾ ਸੇ ਪਰਾਸਰੀ। ਆਪਾਂ ਹੁਣ ਦਤੀਆ ਜ਼ਿਲ੍ਹੇ 'ਚ ਫਿਰਦੇ ਹਾਂ। ਬੱਸ ਸਟੈਂਡ ਬਣਿਆ ਹੋਇਆ, ਪਿੰਡ ਦਾ ਨਾਮ ਨਹੀਂ ਲਿਖਿਆ ਗਿਆ। ਇੱਧਰ ਲੋਕਾਂ ਨੇ ਝੋਨੇ ਵੱਢੇ ਹੋਏ ਆ, ਕਿਆਰੇ ਨਿੱਕੇ ਨਿੱਕੇ ਆ ਇਹ। ਜਿਹੜੇ ਹਿਸਾਬ ਨਾਲ ਨਹਿਰੀ ਪਾਣੀ ਆ, ਕਿਆਰੇ ਨਿੱਕੇ ਪਾਉਂਦੇ ਆ ਇਹ। ਪੰਜਾਬ ਵਾਲੇ ਤਾਂ ਕੰਪਿਊਟਰ ਕਿਰਾਇਆ ਮਾਰ ਕੇ ਕਿੱਲੇ ਦਾ ਇੱਕ ਕਿਆਰੇ ਪਾਉਂਦੇ ਆ। ਮਿੱਟੀ ਬਹੁਤ ਲਾਲ ਆ ਯਾਰ, ਉਪਜਾਊ ਮਿੱਟੀ ਆ ਪੂਰੀ। ਇੱਥੋਂ ਇੱਕ ਪਿੰਡ ਹੋਰ ਸ਼ੁਰੂ ਹੋ ਗਿਆ। ਟਰੈਕਟਰ ਕਿਹੜਾ ਖੜਾ ਹੋਇਆ ਤਾਂ ਫੋਰਡ ਲੱਗਦਾ, 445 ਪਾਵਰ ਟਰੈਕ। ਮਾਤਾ ਜੀ ਹੋਰੀ ਬੈਠੇ ਆ।
ਟਰੈਕਟਰ ਸਾਰੇ ਹੀ ਵੱਡੇ ਆ ਇੱਥੇ, ਸੋਨਾਲੀਕਾ, ਜੌਂਡੀਅਰ, ਸ਼ਿਵਰਾਜ, ਫੋਰਡ। ਇਹਦਾ ਮਤਲਬ ਫਿਰ ਜ਼ਮੀਨਾਂ ਵੀ ਚੰਗੀਆਂ ਨੇ। ਆਹ ਬਰਾਨੀ ਵਾਹਨ 'ਚ ਕਣਕ ਬੀਜੀ ਹੋਈ ਆ, ਉਹ ਪਰੇ ਪਹਾੜੀ ਤੇ ਇਹਦੇ ਨਾਲ ਹੀ ਕਣਕ ਬੰਨੇ ਲੁਕੋਈ ਖੜੀ ਆ। ਫਸਲਾਂ ਬਹੁਤ ਸੋਹਣੀਆਂ ਖੜੀਆਂ ਇੱਥੇ, ਰਾਹ ਦੇ ਦੋਨੇ ਪਾਸੇ ਦੇਖੀਏ ਤਾਂ ਕਣਕਾਂ ਬਹੁਤ ਸੋਹਣੀਆਂ ਨੇ। ਇਸ ਇਲਾਕੇ ਦੇ ਵਿੱਚ ਸ਼ਾਇਦ ਥੱਲੇ ਵੀ ਪੱਥਰ ਹੋਊਗਾ, ਕਿਉਂਕਿ ਵਾਹਣਾਂ ਦੇ ਵਿੱਚ ਦੂਰ ਦੂਰ ਤੱਕ ਪੱਥਰ ਵੇ ਆਮ ਹੀ ਦਿਸਦੇ ਵੱਡੇ ਵੱਡੇ। ਇੱਕ ਤਾਂ ਉਹਨਾਂ ਦੇ ਕਿਆਰੇ ਬਹੁਤ ਨਿੱਕੇ ਆ, ਇੱਕ ਆਪਣੇ ਵਾਂਗੂ ਪੱਧਰੀਆਂ ਜ਼ਮੀਨਾਂ ਹੈ ਨਹੀਂ ਗੀਆਂ, ਕੋਈ ਕਿਆਰਾ ਉੱਚਾ ਕੋਈ ਨੀਵਾਂ, ਤੇ ਵਾਹਣਾਂ ਦੇ ਵਿੱਚ ਵੱਡੇ ਵੱਡੇ ਪੱਥਰ ਦੂਰੋਂ ਹੀ ਦਿਖੀ ਜਾਂਦੇ ਆ। ਰੰਬਾ ਮੱਝਾਂ ਕਿਹੋ ਜਿਹੀਆਂ ਇਹਨਾਂ ਦੀਆਂ, ਕੁੰਡੀਆਂ ਸਿੰਗਾਂ ਵਾਲੀਆਂ ਨੇ ਪੂਰੀਆਂ। ਇਹ ਘਰਾਂ ਦੇ ਅੱਗੇ ਮਿੱਟੀ ਫੇਰੀ ਹੋਈ ਆ ਤੇ ਪਤਾ ਨਹੀਂ ਮਿੱਟੀ ਦਾ ਰੰਗ ਹੀ ਇੰਨਾ ਲਾਲ ਆ, ਐਂ ਲੱਗਦਾ ਜਿਵੇਂ ਵਿੱਚ ਰੰਗ ਪਾਇਆ ਹੁੰਦਾ। ਬੁੰਦੇਲਖੰਡ ਦੇ ਇਲਾਕੇ 'ਚ ਹੀ ਨੇ ਔਰ ਇਹ ਆਪਣੇ ਆਪ ਨੂੰ ਬੰਦੇਲ ਕਹਿੰਦੇ ਆ, ਜਿਵੇਂ ਆਪਾਂ ਮਾਲਵੇ ਵਾਲੇ ਮਲਵਈ ਕਹਿ ਦਿੰਦੇ ਆ, ਪੁਆਧ ਵਾਲੇ ਪੁਆਧੀਏ, ਤੇ ਇਹ ਆਪਣੇ ਆਪ ਨੂੰ ਕਹਿੰਦੇ ਆ ਬੁੰਦੇਲ। ਬਾਰਾਂ ਦੇ ਅੱਗੇ ਬੜੀ ਸੋਹਣੀ ਮਿੱਟੀ ਫੇਰੀ ਹੋਈ ਆ ਤੇ ਮਿੱਟੀ ਦਾ ਰੰਗ ਇੰਨਾ ਲਾਲ ਆ, ਐਵੇਂ ਲੱਗਦਾ ਜਿਵੇਂ ਵਿੱਚ ਰੰਗ ਪਾਇਆ ਹੁੰਦਾ। ਇਹ ਬਾਈ ਚੱਲਿਆ ਸਬਜ਼ੀ ਵੇਚਣ, ਕੱਦੂ, ਅੱਲਾ।
ਸਾਹਮਣੇ ਇੱਧਰ ਬਾਈ ਇੱਕ ਟਰੈਕਟਰ ਨਾਲ ਕਣਕ ਬੀਜੀ ਜਾਂਦਾ। ਇੱਧਰ ਸਾਰੇ ਕਣਕਾਂ ਬੀਜੀਆਂ ਹੋਈਆਂ ਤੇ ਸਾਹਮਣੇ ਬੁੜੀਆਂ ਤੇ ਬੰਦੇ ਕਹੀਆਂ ਲੈ ਕੇ ਵੱਟਾਂ ਪਾਈ ਜਾਂਦੇ ਆ।
ਆਪਣੇ ਵਰਗੇ ਉਹਨਾਂ ਨੂੰ ਕੋਈ ਕੰਮ ਕਾਰ ਨਹੀਂ। ਪੁੱਛੀਏ ਬਾਈ ਹੋਰਾਂ ਨਾਲ ਗੱਲਬਾਤ ਕਰੀਏ। कैसे भाई जी? ठीक ठाक, बढ़िया।
ठीक ठाक।
कौन सा गांव है जी?
ये तगा तगा तगा।
हाँ जी, सगा डिस्ट्रिक्ट कौन सा पड़ता है? दतिया डिस्ट्रिक्ट?
अपना। मतलब।
दतिया?
हाँ, जिला।
हाँ, जिला।
हाँ, दतिया।
ओके, मैं तो पंजाब से हूँ, मैं तो आपको आपके गांव देख रहा हूँ।
हाँ।
क्या काम करते हो आप?
खेती बाड़ी का होता अपना।
खेती बाड़ी क्या होता है? खेती क्या क्या होती है यहाँ पे?
खेती गेहूँ, मटर,
अभी रिकॉर्डिंग हो रही है, कैमरा है इसमें।
हाँ सरसों।
चना भी होता है यहाँ?
चना भी होता।
ठीक है। पानी ट्यूबवेल का यूज़ करते हो या नहर का आता है?
ट्यूबवेल का भी करते हैं, नहर का भी।
नहर का पानी कितने समय बाद आता है खेत में?
नहर का वही आता दिसंबर में।
नहीं, पूरे साल में एक महीना ही आता है?
नहीं, 4 महीने।
कितना?
4 महीने।
4 महीने आता है। उसके बाद?
इसके बाद नहीं आता।
जो पीछे मैंने एक बड़ी नहर देखी है, उसी नहर से आता है।
हाँ उसी में आता।
बैठे मित्र अपने दो। आपका नाम तो बताया नहीं भाई आपने।
गोलू परिहार।
गुल गुल प्रयाग, ज़्यादा ना ही बड़ा सोहना यार।
गोलू परिहार।
तेरा ब्रदर क्या नाम है?
मेरा पुनीत पाल।
पुनीत पाल। आपका सरनेम पाल है ना?
हाँ।
और आपका?
गोलू परिहार।
गुल प्रयाग।
हाँ।
आप खेती करते हैं?
हाँ खेती। आपका क्या नाम?
मेरा नाम है बलदेव सिंह।
बलदेव सिंह।
मैं पंजाब से हूँ। आपने वो क्या बोला था, आप लोहड़ी के त्योहार को क्या बोलते हैं?
संक्रांत।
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 हाँ।
अब आने वाला है ना आगे?
हाँ आने वाला है, अब जनवरी में आएगा।
हाँ। आपके गांव का प्रधान कौन है?
प्रधान अपने पाल है।
पाल है अभी, ठीक। उसके पास जाए तो वो मिल लेगा?
हाँ मिल जाएंगे।
मुझसे अब है नहीं का।
जाने खेत पे नहीं हो गए, पता नहीं।
खेत पे ना होगा है ना। भाई होਰਾਂ ਨਾਲ ਲਿਹਾਜ਼ ਪੈ ਗਈ। आप इंस्टा फेसबुक जो यूज़ करते होंगे ना, हम वहाँ पे भी आते हैं, मिलते हैं थोड़ा।
कि यहाँ जहाँ लड़के वो ड्रग वगैरह भी लेते हैं, नशा कर।
मेरा नंबर है। करते हैं, शराब पीते हैं या कुछ और कुछ भी, मतलब कोई ड्रग करते हैं? नहीं है बिल्कुल भी।